ਸਰ ਮੇਰਾ ਨਾਮ ਬਜਿੰਦਰ ਸ਼ਰਮਾ ਜੀ ਅ ਭਜੀ ਕੀ ਗੱਲ ਹੋਈ ਜਿਹੜੀ ਅੱਜ ਇੱਕ ਕੈਦੀ ਭੱਜਿਆ ਸੀ ਤੁਹਾਡੇ ਆਟੋ 'ਚ ਉਹਨੂੰ ਤੁਸੀਂ ਇਸ ਤਰ੍ਹਾਂ ਕਾਬੂ ਕੀਤਾ ਤੇ ਜਿਹੜਾ ਪੁਲਿਸ ਮੁਲਾਜ਼ਮ ਦੀ ਮੌਤ ਹੋਈ ਉਹ ਕਿਸ ਤਰ੍ਹਾਂ ਹੀ ਕੀ ਸੀ ਸਾਰਾ ਵਾਕਿਆ ਸਰ ਮੈਂ ਹਸਨਪੁਰ ਤੋਂ ਰਾਮਬਾਗ ਨੂੰ ਜਾ ਰਿਹਾ ਸੀ ਸਵਾਰੀਆਂ ਲੈ ਕੇ ਰਸਤੇ 'ਚ ਰੋਡ ਖਾਲੀ ਕਾਰਨ ਮੈਨੂੰ ਦੂਰੋਂ ਨਜ਼ਰ ਆਇਆ ਕਿ ਮੁਲਾਜ਼ਮ ਇੱਕ ਭੱਜ ਰਿਹਾ ਇੱਕ ਵਿਅਕਤੀ ਦਾ ਪਿੱਛਾ ਕਰ ਰਿਹਾ ਹੂੰ ਹੂੰ ਮੈਂ ਸੋਚਿਆ ਮੈਨਾਂ ਪਤਾ ਨਹੀਂ ਕੀ ਅੱਗਲ ਚੋਰੀਆਂ ਬਹੁਤ ਹੋ ਰਹੀਆਂ ਐ ਮੋਬਾਈਲ ਬੜੇ ਚੋਰੀ ਹੋ ਰਹੇ ਨੇ ਮੈਂ ਸੋਚਿਆ ਕਿ ਪਤਾ ਨਹੀਂ ਮੋਬਾਈਲ ਖੋ ਗਏ ਭੱਜਿਆ ਮੈਂ ਕਹਾ ਮੈਨੂੰ ਬੰਦੇ ਨੂੰ ਫੜ ਲੈਣਾ ਕਿ ਇਹ ਚੀਜ਼ ਬਚ ਜੇਗੀ ਹੂੰ ਹੂੰ ਮੈਂ ਭੱਜ ਕੇ ਮੈਂ ਅੱਗੇ ਸਾਂ ਮੈਂ ਗੱਡੀ ਰੋਕ ਕੇ ਨੂੰ ਮਾਰਿਆ ਭੱਜ ਕੇ ਤੇ ਮਨੂੰ ਚੋਰ ਨੂੰ ਮੈਂ ਫੜ ਲਿਆ ਮੈਂ ਉਹ ਫੜ ਕੇ ਤੇ ਮੈਂ ਮੁਲਾਜ਼ਮ ਦੇ ਹਵਾਲੇ ਕੀਤਾ ਜੋ ਕਿ ਬਜ਼ੁਰਗ ਮੁਲਾਜ਼ਮ ਸੀ ਉਹ ਭੱਜ ਕੇ ਆ ਰਿਹਾ ਸੀ ਮਗਰ ਉਹਨਾਂ ਨੇ ਸਾਹ ਬੜਾ ਚੜਿਆ ਹੈ ਮੁਲਾਜ਼ਮ ਨੂੰ ਕਿਉਂਕਿ ਉਹ ਭੱਜ ਆ ਰਿਹਾ ਸੀ ਉਹਦੇ ਮਗਰ ਤੇ ਉਹਨੂੰ ਸਾਹ ਇੰਨਾ ਚੜਿਆ ਹੈ ਕਿ ਉਹ ਬਿਆ ਪਿਆ ਇਹ ਕੋ ਬੋਲਿਆ ਨਹੀਂ ਜਾ ਰਿਹਾ ਹੂੰ ਮੈਂ ਕਹਾ ਭਾਈ ਆ ਕਿੰਨਾ ਮੈਨੂੰ ਨਾ ਸਿਵਲ ਹਸਪਤਾਲ ਤੱਕ ਮੈਨੂੰ ਲੈ ਜਾ ਤੇ ਮੈਂ ਕਹਾ ਲੈ ਜਨਾ ਵਾ ਮੈਂ ਕਹਾ ਕੀਤਾ ਕੀ ਨੇ ਮੈਂ ਕਹਾ ਮੋਬਾਈਲ ਮੁੰਗਲ ਹੋਇਆ ਕਿੰਨਾ ਕੁਛ ਨਹੀਂ ਕੋਈ ਨਹੀਂ ਕਿੰਨਾ ਦੱਸਦੇ ਆ ਉਹ ਦੇਖੋ ਬੋਲਿਆ ਵੀ ਨਹੀਂ ਜਾ ਰਹਾ ਹੈ ਮੁਲਾਜ਼ਮ ਕੋ ਜਿਸ ਤਰੀਕੇ ਮੈਂ ਸਿਵਲ ਹਸਪਤਾਲ ਦਾ ਮੈਂ ਮੋੜ ਕੱਟਿਆ ਹੈ ਤਾਂ ਮੁਲਾਜ਼ਮ ਬਿਹੋਸ਼ ਹੋ ਕੇ ਡੇਕ ਪਿਆ ਥਲੇ ਮੈਂ ਗੱਡੀ ਦੇ ਵਿੱਚ ਉਹਦੀ ਦਸਤਾਰ ਜਿਹੜੀ ਪਿਛਲੇ ਬਨੇ ਡੇਗੀ ਸੀ ਸੀਟ ਦੇ ਤੇ ਮੁਲਾਜ਼ਮ ਗੱਡੀ ਦੇ ਅਗਲੇ ਪਾਸੇ ਡੇਕ ਪਿਆ ਮੈਂ ਵੇਖਿਆ ਯਾਰ ਮੁਲਾਇਮ ਡੇਗਿਆ ਹੈ ਤੇ ਚੋਰ ਜਿਹੜਾ ਨਾਲ ਸੀ ਪਿੱਛੋਂ ਦੀ ਨਿਕਲ ਗਿਆ ਐ ਪਿੱਛੋਂ ਦੀ ਅੱਛਾ ਪਿੱਛੋਂ ਦੀ ਬਾਹ ਪੱਜਿਆ ਹੂੰ ਜਦੋਂ ਮੈਨੂੰ ਬੰਦਾ ਪਤਾ ਲਿਆ ਮੈਂ ਭੱਜ ਗਿਆ ਐ ਮੈਂ ਉੱਤਰ ਕੇ ਪੱਜਿਆ ਦੇ ਮਗਰ ਉਸ ਦੌਰਾਨ ਮੇਰੀ ਨਾ ਜੈਕਟ ਲਾਲ ਦੇ ਬਨੇ ਮੋਟਰਸਾਈਕਲ ਖੜੇ ਹੀ ਇਧਰੋਂ ਨਹੀਂ ਮੋਟਰਾਂ ਸਾਈਡ ਦਾ ਨਹੀਂ ਹੂੰ ਉੱਥੇ ਮੋਟਰਸਾਈਕਲ ਖੜੇ ਹੀ ਸਾਈਕਲਾਂ ਵਾਲੀ ਦੁਕਾਨਾ ਗਿਆ ਉਹਦੇ ਚ ਨੇ ਮੇਰੀ ਜੈਕਟ ਫਸ ਗਈ ਹੂੰ ਹੂੰ ਉਹਦੇ ਹੈਂਡਲ ਦੇ ਵਿੱਚ ਉਸ ਦੌਰਾਨ ਮੇਰੀ ਜੈਕਟ ਵੀ ਫਟ ਗਈ ਮਗਰ ਮੈਂ ਕਹਾ ਯਾਰ ਇਹਨੂੰ ਇਹ ਮੁਲਾਜ਼ਮ ਬੇਹੋਸ਼ ਹੋ ਗਿਆ ਮੈਂ ਕਹਾ ਇਹਨੂੰ ਕੁਛ ਹੋ ਗਿਆ ਤੇ ਮੈਂ ਕਹਾ ਭਾਈ ਪੰਗਾ ਨਾ ਪੈਇਓ ਉਹਦੀ ਮਿਹਨਤ ਨਾ ਬਕਾਰ ਜਾਵੇ ਮੈਂ ਫਿਰ ਮੈਂ ਦੁਬਾਰਾ ਉਹ ਪਜਾਮਾ ਦੇ ਚੋਰ ਦੇ ਮਗਰ ਮੈਂ ਉਹਨੂੰ ਮੈਂ ਕਾਬੂ ਕੀਤਾ ਜਾ ਕੇ ਮੈਂ ਨੈਸ਼ਨਲ ਮਾਰਕੀਟ ਹੈ ਗਈ ਪਟਾਰੀ ਪੁਲ ਤੋਂ ਪਹਿਲਾਂ ਉੱਥੇ ਕਾਬੂ ਕੀਤਾ ਉਹਨੂੰ ਦੁਬਾਰਾ ਉਹਨੂੰ ਚੋਰ ਨੂੰ ਉਤੋਂ ਮੈਂ ਲੈ ਕੇ ਜਦੋਂ ਮੈਂ ਦੁਬਾਰਾ ਆਪਣੀ ਗੱਡੀ ਕੋਲ ਆਇਆ ਵਾਂ 5-7 10 ਮਿੰਟ ਲੱਗ ਹੀ ਗਏ ਨੇ ਭਾਈ ਜਾਣਾ ਜਾਣਾ ਦੇ ਵਿੱਚ ਜੀ ਉਸ ਦੌਰਾਨ ਮੁਲਾਜ਼ਮ ਗੱਡੀ ਦੇ ਵਿੱਚ ਹੀ ਪਿਆ ਰਿਹਾ ਕਿਸੇ ਨੇ ਉਹਦੀ ਹੈਲਪ ਨਹੀਂ ਕੀਤੀ ਨਾ ਉਹਦੀ ਕੋਈ ਪੁੱਛਗਿੱਛ ਹੋਈ ਮੁਲਾਜ਼ਮ ਗੱਡੀ ਜੇ ਮੇਰੀ ਜੇ ਪਿਆ ਰਿਹਾ ਹੈ ਜੀ ਮੈਂ ਆਇਆ ਵਾਂ ਮੈਂ ਕਿਹਾ ਯਾਰ ਫਿਰ ਮੈਂ ਆ ਵਖਿਆ ਯਾਰ ਮੈਂ ਕਹਾ ਚੋਰ ਨੂੰ ਤਾਂ ਫੜ ਲਿਆ ਮੈਂ ਕਹਾ ਉਹਨੂੰ ਨਾ ਕੁਝ ਹੋ ਜੇ ਹੁਣ ਫਿਰ ਮੈਂ ਗੱਡੀ ਮੈਂ ਸਟਾਰਟ ਕੀਤੀ ਮੈਂ ਐਮਰਜੈਂਸੀ 'ਚ ਭਜਾਈ ਐਮਰਜੈਂਸੀ 'ਚ ਗੱਡੀ ਲਾ ਕੇ ਸਿਵਲ ਹਸਪਤਾਲ ਐਮਰਜੈਂਸੀ ਦੇ ਵਿੱਚ ਤੇ ਅੰਦਰੋਂ ਮੈਂ ਜਾ ਕੇ ਮੈਂ ਖਾਪਰੋਲਾ ਪਾ ਕੇ ਤੇ ਮੈਂ ਸਟਿਚਰ ਮੈਂ ਆ ਭੱਜ ਕੇ ਰਨਿੰਗ ਕੀਤੀ ਰਨਿੰਗ ਕਰਕੇ ਮੈਂ ਭੱਜ ਕੇ ਮੈਂ ਸਟਿਚਰ ਫੜ ਕੇ ਲੈ ਕੇ ਆਇਆ ਮੈਂ 7 ਨੰਬਰ ਕੰਮ ਦੇ ਸਾਹਮਣੇ ਜਿਹੜੀ ਵਾਰਡ ਹੈਗੀ ਐ ਹੁਣ ਜਿਹੜੀ ਦਸਤਾਰ ਤੁਹਾਡੇ ਕੋਲ ਪਈ ਹੈ ਦਸਤਾਰ ਤੁਸੀਂ ਇਹ ਸਾਰੇ ਦਸਤਾਰੇ ਪੰਜਾਬ ਪੁਲਿਸ ਦਾ ਮਾਣ ਹੈਗਾ ਇਹ ਉਸ ਮੁਲਾਜ਼ਮ ਦਾ ਸਨਮਾਨ ਹੈਗਾ ਜਿਹਨੇ ਇਨੀ ਮਿਹਨਤ ਦੇ ਨਾਲ ਇਨੀ ਮਸ਼ਕਕਤ ਦੇ ਨਾਲ ਉਹਨੂੰ ਪੜਿਆ ਪਰ ਮੈਨੂੰ ਬਹੁਤ ਅਫਸੋਸ ਲੱਗਣ ਡਿਆ ਵੀ ਉਹ ਪੈਸ ਦੁਨੀਆਂ 'ਚ ਨਹੀਂ ਰਹੀ ਇਸ ਟਾਈਮ ਹੁਣ ਇਹ ਦਸਤਾਰ ਇਹ ਦਸਤਾਰ ਮਾਣਯੋਗ ਕਮਿਸ਼ਨਰ ਸਾਹਿਬ ਦੇ ਦਫ਼ਤਰ ਸਿਰੇ ਮੈਂ ਆਪਕੋ ਦੇ ਕੇ ਆਵਾਂਗਾ ਇਸ ਬਰਜ਼ਾਰੀ ਕਰਕੇ ਆਵਾਂਗਾ ਹਾਂਜੀ ਉਸ ਤਰ੍ਹਾਂ ਮੈਂ ਜਾਣਾ ਸੀ ਸਿਵਲ ਹਸਪਤਲ ਮੈਂ ਉਹਨਾਂ ਨੂੰ ਮਿਲਣ ਵਾਸਤੇ ਜੀ ਆ ਭਾਈ ਜਿਨ੍ਹਾਂ ਦੀ ਡੈਥ ਹੋ ਗਈ ਜੀ ਜਿੰਦੇ ਹੁੰਦੇ ਤੇ ਮੈਂ ਆਪਣੇ ਤੀ ਉਹਨਾਂ ਨੂੰ ਦੇ ਕੇ ਆਉਣੀ ਸੀ ਆਹ ਵਾਲੀ ਦਸਤਾਰ ਉਹਨਾਂ ਦੀ ਹੂੰ ਕਿਉਂਕਿ ਉਹਨਾਂ ਨੇ ਮਾਨ ਸਨਮਾਨ ਹੈ ਉਹਨਾਂ ਦਾ ਜੀ ਆ ਵੀ ਠੀਕ ਹੈ ਤੇ ਹੁਣ ਤੁਹਾਨੂੰ ਪਤਾ ਲੱਗਾ ਵੀ ਉਹਨਾਂ ਦੀ ਡੈਥ ਹੋ ਗਈ ਹੈ ਬਹੁਤ ਅਫਸੋਸ ਹੈ ਜੀ ਹੂੰ ਤੁਸੀਂ ਪੁਲਿਸ ਕਮਿਸ਼ਨਰ ਨੂੰ ਦੋਗੇ ਹਾਂ ਜੀ ਸਰ ਕਮਿਸ਼ਨਰ ਸਾਹਿਬ ਦੇ ਸਪੇਸ਼ ਹੋ ਕੇ ਤੇ ਆਹ ਪੱਕ ਦਸਤਾਰ ਉਹਨਾਂ ਦੀ ਦਿੱਤੀ ਜਾਏਗੀ ਜੀ ਠੀਕ ਹੁਣ ਪਾਇਆ ਮੈਂ